ਸਤਿਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਭਾਈ ਦਿਆਲਾ ਜੀ
350 ਸਾਲਾ ਨਗਰ ਕੀਰਤਨ ਝਾੜ ਸਾਹਿਬ ਪਹੁੰਚ ਚੁੱਕਿਆ ਜੀ।
ਅਤੇ ਭਾਈ ਮਤੀ ਦਾਸ ਜੀ ਦੇ
ਬਹੁਤ ਸਤਿਕਾਰ ਕੇ ਦਿੱਤਾ ਜਾ ਰਿਹਾ ਹੈ।
ਸਾਲਾ ਸ਼ਹੀਦੀ ਦਿਵਸ ਨੂੰ
ਸਾਡੇ ਕਾਲਜ ਦੀਆਂ ਬੱਚੀਆਂ, ਝਾੜ ਸਾਹਿਬ ਦੀ ਸੰਗਤ, ਬਾਬਾ ਜਗਤਾਰ ਸਿੰਘ ਜੀ ਹੈੱਡ ਗ੍ਰੰਥੀ ਸਾਹਿਬ, ਸਾਰੇ ਬਹੁਤ ਸਤਿਕਾਰ ਦੇ ਰਹੇ ਨੇ ਜੀ ਨਗਰ ਕੀਰਤਨ ਨੂੰ। ਸੰਗਤਾਂ ਝਾੜ ਸਾਹਿਬ ਦੀਆਂ, ਸ਼ਤਾਬਗੜ੍ਹ ਤੋਂ ਬਾਬਾ ਜੀ ਨੇ, ਗੋਨੀ ਬਾਬਾ ਜੀ ਨੇ ਬਰਮਾ ਤੋਂ। ਖਾਲਸਾ ਫਤਿਹ ਜੀ। ਸੂਬੇਦਾਰ ਸਾਹਿਬ, ਸ਼੍ਰੋਮਣੀ ਕਮੇਟੀ ਮੈਂਬਰ ਢਿੱਲੋਂ ਸਾਹਿਬ, ਚਰਨ ਸਿੰਘ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਤਿਕਾਰ ਬਹੁਤ ਕਰ ਰਹੇ ਆ ਜੀ ਸਾਰਾ ਇਲਾਕਾ ਝਾੜ ਸਾਹਿਬ ਦਾ। ਰਹਿਮਤ ਕਰਦੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ। ਢਿੱਲੋਂ ਸਾਹਿਬ ਪਹੁੰਚੇ ਨੇ ਜੀ, ਬੀਬੀਆਂ ਕਾਲਜ ਵਾਲੀਆਂ, ਮੈਨੇਜਰ ਸਾਹਿਬ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਹਾਜ਼ਰੀ ਦਰ ਪ੍ਰਵਾਨ ਕਰਿਓ। ਸਤਿਗੁਰੂ ਰਹਿਮਤ ਕਰਿਓ, ਕਿਰਪਾ ਕਰਿਓ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।